ਲਓ ਜੀ, ਅੱਜ ਅਸੀਂ ਬਾਈ ਜੱਗੇ ਕੋਲੇ ਬਰਗਾੜੀ ਪਿੰਡ ਆਏ ਆ ਤੇ ਸਾਡਾ ਆਉਣ ਦਾ ਜਿਹੜਾ ਕਾਰਨ ਆ ਉਹ ਸਿਰਫ ਇੱਕੋ ਹੀ ਆ ਕਿ ਬਾਈ ਜੀ ਦਾ ਇੱਕ ਰੌਲਾ ਜਿਹੜਾ ਇਸ ਟਾਈਮ ਸੋਸ਼ਲ ਮੀਡੀਆ ਤੇ ਬਹੁਤ ਚੱਲ ਰਿਹਾ, ਫੌਜੀ ਦਾ ਕਮਰਾ। ਬਾਈ ਜੱਗੇ, ਜਿਹੜਾ ਫੌਜੀ ਦੇ ਕਮਰੇ ਵਾਲਾ ਰੌਲਾ ਨਾ, ਉਹ ਇੰਨਾ ਕੁ ਵੱਧ ਗਿਆ ਵੀਰੇ, ਤੁਹਾਡੀ ਤਾਂ ਇੱਕ ਜਿਹੜੀ ਸੋਚ ਸੀਗੀ ਵੀ ਇਸ ਗਰੀਬ ਦੀ ਮਦਦ ਮਦਦ ਹੋ ਜੇ, ਠੀਕ ਆ ਜੀ, ਚਲੋ ਉਹਦੇ ਵਿੱਚ ਮਦਦ ਕਿਸੇ ਨੇ ਕਰਨੀ ਸੀ ਭਾਵੇਂ ਨਾ ਕਰਨੀ ਸੀ, ਕੋਈ ਇਸ ਚੀਜ਼ ਦਾ ਦਬਾਅ ਹੈ ਨਹੀਂ ਸੀਗਾ।
ਹਾਂਜੀ ਹਾਂਜੀ, ਗਰੀਬ ਦੀ ਮਦਦ ਹੋ ਜੇ ਆਪ। ਹਾਂ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਉਹ ਤਾਂ ਮਰਜ਼ੀ ਆ ਅਗਲੇ ਦੀ। ਹਾਂ, ਉਹ ਤਾਂ ਅਗਲੇ ਦੀ ਮਰਜ਼ੀ ਹੈ ਜੀ। ਹੂੰ, ਨਹੀਂ ਦਬਾ ਸੀ।
ਪਰ ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹਣਾ ਜਿਨ੍ਹਾਂ ਨੇ ਇਹ ਟੌਪਿਕ ਨੂੰ ਜਿਹੜਾ ਮਸ਼ਹੂਰ ਕਰਿਆ, ਚੱਕਿਆ, ਤੇ ਬਾਈ ਤੁਸੀਂ ਸਕਰੀਨ ਸ਼ਾਟ ਲਾ ਕੇ ਵੀਡੀਓ ਪਾ ਦਿੰਨੇ ਆ, ਉਹਦੇ ਵਿੱਚ ਵੀਡੀਓ ਜਿਵੇਂ ਦੀ ਤਿਵੇਂ ਹੁੰਦੀ ਆ, ਉਹਦੇ ਵਿੱਚ ਨੰਗੇਜ ਪੁਣਾ ਹੁੰਦਾ, ਕਿਸੇ ਦੀ ਵੀ ਪਾ ਦਿੰਨੇ ਆ, ਉਹ ਪਹਿਲਾਂ ਨਾਲੋਂ ਤੁਸੀਂ ਉਹਨੂੰ ਜ਼ਿਆਦਾ ਮਸ਼ਹੂਰ ਕਰਦੇ ਆ। ਤੇ ਜਿਵੇਂ ਤੁਸੀਂ ਇਹ ਫੌਜੀ ਦੇ ਕਮਰੇ ਵਾਲਾ ਜਿਹੜਾ ਰੌਲਾ ਮਸ਼ਹੂਰ ਕਰਿਆ, ਤੇ ਅਸੀਂ ਬਾਈ ਜੱਗੇ ਨੂੰ ਨਸੀਹਤ ਦੇ ਤੌਰ ਤੇ ਇਹ ਕਹਿਣ ਆਏ ਆ ਕਿ ਬਾਈ ਜੱਗੇ, ਤੂੰ ਕਿਸੇ ਵੀ ਕਮੈਂਟ ਦਾ ਗਲਤ ਦਾ ਜਵਾਬ ਨਹੀਂ ਦੇਣਾ ਵੀਰੇ, ਠੀਕ ਆ?
ਠੀਕ ਹੈ ਵੀਰੇ,
ਕਿਸੇ ਦੇ ਵੀ ਮਗਰ ਲੱਗ ਕੇ ਕਿਸੇ ਨੂੰ ਮਾੜਾ ਨਹੀਂ ਕਹਿਣਾ ਵੀਰੇ।
ਆਪਾਂ ਤਾਂ ਕਹਿੰਦੇ ਨਹੀਂ ਵੀਰੇ ਯਾਰ।
ਜਿਹੜਾ ਇਹ ਤੁਹਾਡਾ ਰੌਲਾ ਵੀਰੇ ਵੀਰੇ ਇਹ ਜਿਹੜਾ ਸਮਾਜ ਨੂੰ ਨਾ ਗਲਤ ਸੇਧ ਦੇ ਰਿਹਾ, ਤੂੰ ਉਹਨਾਂ ਨੂੰ ਗਾਲਾਂ ਕੱਢਦਾ, ਉਹ ਤੈਨੂੰ ਗਾਲਾਂ ਕੱਢਦੇ ਆ।
ਹਾਂ, ਗਲਤ ਗਲਤ ਸਿਹਤ ਪੂਰੇ ਹੀ ਹੁੰਦੇ ਜੀ। ਹੂੰ,
ਰੌਲਾ ਗਰੀਬ ਦਾ ਕਮਰੇ ਦਾ ਜਿਹੜਾ ਉੱਥੇ ਦਾ ਉੱਥੇ ਰਹਿ ਗਿਆ, ਜਿਹੜਾ ਰੌਲਾ ਚੱਲ ਪਿਆ ਹੁਣ ਉਹ ਗਾਲੋਂ ਗਾਲੀ, ਇਹਦੇ ਵਿੱਚ ਲੋਕਾਂ ਦੀਆਂ ਧੀਆਂ ਭੈਣਾਂ,
ਉਹ ਹਾਂ, ਉਹ ਹੋਰ ਹੀ ਚੱਲ ਪਿਆ। ਇਹ ਆਪਾਂ ਨੂੰ ਪਤਾ ਪਹਿਲਾਂ ਸਤਿਕਾਰ ਆ ਆਪਣੀਆਂ ਧੀਆਂ ਸਾਰੀਆਂ, ਸਹੀ ਗੱਲ ਆ।
ਹਾਂ ਉਹ ਜਿਹੜੀਆਂ ਲੋਕਾਂ ਦੀਆਂ ਧੀਆਂ ਭੈਣਾਂ ਜਦੋਂ ਮੋਬਾਈਲ ਖੋਲਦੀਆਂ ਵੀਰੇ, ਉਦੋਂ ਇਹ ਵੀਡੀਓ ਅੱਗੇ ਆ ਜਾਂਦੀ ਆ, ਜਿਵੇਂ ਕਿ ਉਹ ਬਾਈ ਰੰਧਾਵਾ ਹੋਇਆ, ਬਾਈ ਮੰਨ ਲਓ ਸੋਢੀ ਹੋਇਆ, ਜਾਂ ਬਾਈ ਹੋਰ ਵੀ ਆ ਕੋਈ, ਤੇ ਤੂੰ ਵੀ ਵਿੱਚ ਆ ਵੀਰੇ।
ਹਾਂਜੀ ਹਾਂਜੀ ਵੀਰੇ, ਵਿੱਚ ਹੀ ਆ ਹੁਣ ਫਿਰ ਉਹੀ ਰੌਲੇ।
ਕਾਰਨ ਇਹ ਆ ਬਾਈ, ਇਹ ਹਾਂ ਇਹ ਰੌਲਾ ਬਾਈ ਜੀ ਇੱਥੇ ਬੰਦ ਕਰ ਦਿਓ। ਤੇ ਵੀਰੇ ਮੈਂ ਤੁਹਾਨੂੰ ਵੀ ਕਹਿਣਾ ਬਾਈ, ਸਾਡੇ ਵੱਲੋਂ ਹੱਥ ਜੜਾ ਲਓ, ਇਹ ਰੌਲਾ ਇੱਥੇ ਬੰਦ ਹੋਣਾ ਚਾਹੀਦਾ। ਜੇ ਤੁਸੀਂ ਕਿਸੇ ਨੂੰ ਸੇਧ ਦੇਣੀ ਆ, ਕੋਈ ਮਤਲਬ ਚੰਗਾ ਜਿਹੜਾ ਕੋਈ ਚੰਗੀ ਕਲਾ ਦਾ ਮਾਲਕ ਆ, ਕੋਈ ਬੱਚਾ, ਕੋਈ ਆਮ ਬੰਦਾ, ਕੋਈ ਜੱਗੇ ਵਰਗਾ ਜਾਂ ਕੋਈ ਹੋਰ ਆ ਜਾਂ ਤੁਹਾਡੇ ਚੋਂ ਆ, ਉਹਦਾ ਉਹਦਾ ਸਕਰੀਨ ਸ਼ਾਟ ਲਾ ਕੇ, ਉਹਦਾ ਗਾਣਾ ਗਵਾ ਕੇ, ਜਾਂ ਉਹਦੀ ਲਿਖਤ ਦਿਖਾ ਕੇ, ਜਾਂ ਕੋਈ ਕਿਸੇ ਕਿਸੇ ਵੀ ਕੰਮ ਦੇ ਵਿੱਚ ਉਹ ਬੰਦਾ ਮਾਹਰ ਆ, ਉਹਨੂੰ ਯਾਰ ਬਾਈ ਜ਼ਿਆਦਾ ਪ੍ਰਮੋਟ ਕਰੋ ਜਿਹਨੂੰ ਲੋੜ ਆ। ਕਿਸੇ ਗਰੀਬ ਨੂੰ ਮੰਨ ਲਓ ਪ੍ਰਮੋਟ ਕਰੋਗੇ, ਉਹ ਗਰੀਬ ਰੋਟੀ ਪੈ ਜਾਊਗਾ, ਚੰਗਾ ਕੰਮ ਆ। ਤੇ ਜਿਹੜੀਆਂ ਇਹ ਚੀਜ਼ਾਂ ਇਹਨਾਂ ਤੇ ਸਿੱਧੇ ਜਾ ਕੇ ਜਿਹੜਾ ਕਾਰਵਾਈ ਹੋਣੀ ਚਾਹੀਦੀ ਆ। ਜਿੰਨੀਆਂ ਤੁਸੀਂ ਵੀਡੀਓ ਪਾ ਕੇ ਇਹਨਾਂ ਚੀਜ਼ਾਂ ਨੂੰ ਮੰਨ ਲਓ, ਅਸੀਂ ਵੀ ਖਿਲਾਫ ਆ, ਸਾਡੇ ਵੀ ਧੀਆਂ ਭੈਣਾਂ, ਅਸੀਂ ਵੀ ਚਾਹੁੰਦੇ ਆ ਵੀ ਜਿਹੜਾ ਨੰਗੇਜ ਪੁਣਾ ਜਿਹੜਾ ਬੰਦ ਹੋਣਾ ਚਾਹੀਦਾ। ਪੂਰੇ ਕੱਪੜੇ ਪਾ ਕੇ ਵੀ ਵੀਡੀਓ ਜਿਹੜੀ ਬਣਨੀ ਚਾਹੀਦੀ, ਉਹ ਸਿਰ ਤੇ ਚੁੰਨੀ ਲੈ ਕੇ ਬਣਨੀ ਚਾਹੀਦੀ ਆ। ਪਰ ਜਿਵੇਂ ਤੁਹਾਡਾ ਇਹ ਰਾਹ ਚੁਣਿਆ ਤੁਸੀਂ, ਭਾਵੇਂ ਵਿਊ ਲੈਣ ਵਾਸਤੇ ਚੁਣਿਆ ਤੇ ਭਾਵੇਂ ਤੁਸੀਂ ਸਮਾਜ ਸੇਵੀ ਬਣ ਕੇ ਇਹ ਰਾਹ ਚੁਣਿਆ, ਪਰ ਇਹ ਰਾਹ ਨੂੰ ਖਤਮ ਕਰੋ। ਕਾਰਨ ਕੀ, ਕਾਰਵਾਈ ਕਿਸੇ ਤਰੀਕੇ ਨਾਲ ਸਿੱਧੀ ਤਰ੍ਹਾਂ ਕਰਵਾਓ, ਦਰਖਾਸਤ ਥਾਣੇ ਦਿਓ ਜਾਂ ਕਿਵੇਂ ਵੀ ਕਰੋ, ਪਰ ਇਹ ਵੀਡੀਓ ਲਾ ਕੇ ਜਦੋਂ ਤੁਸੀਂ ਮਤਲਬ ਉਹ ਬੰਦਿਆਂ ਦੀ ਜਿਹੜੀ ਤੁਸੀਂ ਕਰਦੇ ਨਾ, ਉਹਦੇ ਵਿੱਚ ਬਾਈ ਜੱਗੇ ਪਤਾ ਕਾਰਨ ਕੀ ਆ, ਉਹ ਜ਼ਿਆਦਾ ਮਸ਼ਹੂਰ ਹੋ ਜਾਂਦੇ ਆ ਉਹ।
ਹੋ ਜਾਂਦੀ ਹੈ ਜੀ, ਸਹੀ ਗੱਲ ਆ। ਕੋਈ ਬੰਦਾ ਜਾਣਦਾ ਹੀ ਨਹੀਂ ਹੁੰਦਾ ਪਹਿਲਾਂ ਤਾਂ ਵੀਡੀਓ ਦੱਸ ਦੋ।
ਹਾਂ, ਮੈਂ ਮੰਨ ਲਓ ਵੀਡੀਓ ਨਹੀਂ ਵੇਖੀ ਤੂੰ, ਹਾਂ ਹੋਣੀ ਆ।
ਹਾਂ, ਨਹੀਂ ਵੇਖੀ ਤੇ ਕਦੋਂ ਮੈਂ ਪਾਉਂਗਾ ਤਾਂ ਵਾਇਰਲ ਹੋਣੀ ਆ।
ਕਾਰਨ ਹੋਈ ਆ ਵੀ ਇੱਕ ਬੰਦੇ ਨੇ ਜਿਹੜੀ ਗਲਤ ਵੀਡੀਓ ਪਾਤੀ, ਉਹ ਬੰਦਾ ਮਸ਼ਹੂਰ ਨਹੀਂ ਉਸ ਟਾਈਮ। ਜਦੋਂ ਤੁਸੀਂ ਤੁਸੀਂ ਅੱਜ ਕੱਲ ਸੋਸ਼ਲ ਮੀਡੀਆ ਤੇ ਤੂੰ ਹੋਇਆ ਜਾਂ ਬਾਈ, ਉਹ ਦੋਨੇ ਤਿੰਨੇ ਬਾਈ ਆ ਵਧੀਆ ਚੱਲ ਰਹੇ ਆ, ਤੁਸੀਂ ਸਕਰੀਨਸ਼ਾਟ ਲਾ ਕੇ ਵੀਡੀਓ ਪਾਤੀ ਤੇ ਉਹ ਬੰਦਾ ਮਸ਼ਹੂਰ ਹੋ ਗਿਆ, ਤੇ ਉਹਦੇ ਵਿੱਚ ਦੱਸੋ ਭਲਾ ਕਿੰਨਾ ਹੋਇਆ ਤੇ ਨੁਕਸਾਨ ਕਿੰਨਾ ਹੋਇਆ।
ਹਾਂਜੀ, ਉਹ ਨੁਕਸਾਨ ਹੀ ਆ ਹੁਣ ਜੇ ਉਹ ਜੀ ਗਲਤ, ਆਪਾਂ ਬੰਦੇ ਸਹੀ ਆ ਜਮਾਂ, ਜੇ ਗਲਤ ਸੀਗਾ ਤਾਂ ਸਾਬਤ ਕਰਕੇ ਵਿਖਾਉਣ ਕਿਸੇ ਗੱਲ ਚੋਂ, ਕਿਤੋਂ ਪਹਿਲਾਂ ਵੀ ਨਹੀਂ ਕਰ ਸਕੇ, ਠੀਕ ਆ।
ਹਾਂ, ਹੁਣ
ਤੇ
ਹੁਣ ਮੁੱਦਾ ਇਹ ਆ ਜੱਗੇ ਬਾਈ,
ਹਾਂਜੀ,
ਤੇ ਤੁਹਾਨੂੰ ਵੀ ਵੀਰੇ, ਵੀ ਤੁਸੀਂ ਜਿਹੜਾ ਇਹ ਮੁੱਦਾ ਇੱਥੇ ਖਤਮ ਕਰ ਦਿਓ। ਗਰੀਬ ਦਾ ਕਮਰਾ ਪਵੇ, ਗਰੀਬ ਦਾ ਕਮਰਾ ਭਾਵੇਂ ਨਾ ਪਵੇ, ਗਰੀਬ ਨੇ ਜੇ ਵੀਡੀਓ ਪਾਉਂਦਾ ਉਹਦੀ ਵੀਡੀਓ ਜੇ ਮਾੜੀ ਆ ਉਹਦਾ ਜਵਾਬ ਨਾ ਦਿਓ, ਜੇ ਚੰਗੀ ਆ ਤੁਹਾਡਾ ਜੀ ਕਰਦਾ ਸਲਾਹ ਦਿਓ।
ਨਾਲੇ ਭਲਾ ਹੀ ਸੀਗਾ ਯਾਰ।
ਤੇ ਵੀਰੇ ਵੇਖ ਵੀਰੇ, ਚਲੋ ਤੂੰ ਭਲਾ ਕਰਿਆ।
ਚਲੋ ਉਹ ਤਾਂ ਵੀ ਆਪਣੇ ਭੈਣ ਭਰਾਵਾਂ ਦੀ ਸਪੋਰਟ ਜੋ ਕਰਨੀ ਉਹ ਤਾਂ ਅਗਲੇ ਦੀ ਮਨ ਮਰਜ਼ੀ ਆ, ਹਨਾ।
ਹਾਂ ਹਾਂ ਬੀਬੀ, ਹਾਂ ਇਹ ਪਤਾ ਗੱਲ ਕੀ ਆ ਵੀਰੇ ਰਾਜੇ, ਗੱਲ ਇਹ ਆ ਵੀ ਅਸੀਂ ਕਹਿਣੇ ਆ ਵੀ ਬਾਈ ਨੇ ਭਾਵੇਂ ਚੰਗੇ ਲਈ ਪਾਈ ਆ, ਠੀਕ ਆ, ਉਹਨਾਂ ਨੇ ਵੀ ਭਾਵੇਂ ਚੰਗੇ ਲਈ ਕਿਹਾ ਹੋਵੇ, ਪਰ ਉਹਦੇ ਵਿੱਚ ਪਤਾ ਕੀ ਆ, ਜਿਹੜਾ ਸਮਾਜ ਹੈ ਨਾ, ਆਪਾਂ ਇੱਕ ਸਮਾਜ ਦੇ ਵਿੱਚ ਰਹਿੰਦੇ ਆ ਤੇ ਸਮਾਜ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨਹੀਂ ਚਾਹੀਦੀਆਂ, ਗਾਲੀ ਗਲੋਚ ਜਿਹੜਾ ਇਹ ਬੰਦ ਕਰਨਾ ਚਾਹੀਦਾ।
ਹਾਂ, ਸਹੀ ਗੱਲ। ਸਹੀ ਗੱਲ। ਹਾਂਜੀ ਹਾਂਜੀ। ਹਾਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।
ਹਾਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।
ਕਹਿੰਦਾ ਜੇ ਆਪਾਂ ਇੱਕ ਉਂਗਲ ਕਿਸੇ ਲਈ ਕਰਦੇ, ਤਿੰਨ ਪਹਿਲਾਂ ਆਪਦੇ ਲਈ ਹੁੰਦੇ ਆ।
ਹਾਂ ਹਾਂ, ਹੁਣ ਵੇਖੋ, ਹੁਣ ਜੱਗਾ, ਜੱਗੇ ਤੂੰ ਆ ਬਾਈ, ਤੂੰ ਕਮਾਉਣਾ ਉਹਨਾਂ ਤੂੰ ਖਾਣਾ, ਤੇਰੇ ਵੀ ਕੋਈ ਛੈਲਰ ਨਹੀਂ ਲੱਗੇ।
ਹੂੰ, ਸਹੀ ਗੱਲ ਹੈ ਜੀ,
ਤੇ ਉਹਨਾਂ ਭਰਾਵਾਂ ਬਾਰੇ ਵੀ ਅਸੀਂ ਜਾਣਦੇ ਹਾਂ, ਉਹਨਾਂ ਨੇ ਵੀ ਕਿਸੇ ਦੀ ਦੁਕਾਨ ਆ, ਕਿਸੇ ਦਾ ਕਿਵੇਂ ਆ, ਉਹਨਾਂ ਬਾਈਆਂ ਨੇ ਵੀ ਕਮਾਉਣਾ ਤੇ ਖਾਣਾ।
ਸਹੀ ਗੱਲ ਹੈ,
ਹਾਂਜੀ, ਸਹੀ ਗੱਲ।
ਲੜਾਈਆਂ ਦੇ ਵਿੱਚ ਪੈ ਕੇ ਨਾ ਤਾਂ ਆਪਦਾ ਟਾਈਮ ਗਾਲੋ, ਨਾ ਸਮਾਜ 'ਚ ਬਦਨਾਮੀ ਖੱਟੋ, ਠੀਕ ਆ, ਨਾ ਇੱਕ ਦੂਜੇ ਨਾਲ ਦੁਸ਼ਮਣੀ ਪਾਓ।
ਸਹੀ ਗੱਲ।
ਇਹ ਰੌਲਾ ਇੱਥੇ ਖਤਮ ਕਰ ਦਿਓ ਤੇ ਰੱਬ ਦਾ ਨਾਂ ਲਿਆ ਕਰੋ ਤੇ ਆਪਦੇ ਕੰਮਾਂ ਵਿੱਚ ਪਾਓ ਤੇ ਆਪਦੇ ਬੱਚਿਆਂ ਨੂੰ ਪਾਲੋ ਤੇ ਆਪਦੀ ਕਮਾਈ ਨਾਲ ਆਪਦੇ ਘਰ-ਬਾਰ ਦਾ ਜਿਹੜਾ ਮੂੰਹ ਸਿਰ ਬਣਾਓ, ਜਾਂ ਆਪਦਾ ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ ਲਓ, ਕਮਾਈ ਕਰੋ। ਕਹਿਣ ਦਾ ਮਤਲਬ ਆ ਵੀ ਇਹਨਾਂ ਲੜਾਈਆਂ ਦੇ ਵਿੱਚ, ਜਿਹੜੀਆਂ ਸੋਸ਼ਲ ਮੀਡੀਆ ਦੀ ਲੜਾਈ ਦੇ ਵਿੱਚ ਪੈਣ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ
ਜੇ ਇਸ ਤੋਂ ਵੱਧ ਫਿਰ ਵੀ ਤੁਹਾਡਾ ਜੀ ਕਰਦਾ ਵੀ ਨਹੀਂ ਰਿਹਾ ਜਾਂਦਾ ਤਾਂ ਚਾਰ ਬੰਦਿਆਂ 'ਚ ਆ ਕੇ ਗੱਲ ਕਰ ਲਓ। ਤੇ ਇਹ ਮੋਬਾਈਲਾਂ ਤੇ
ਕੀਤੀ ਹੈ ਜੀ, ਫੇਰ ਵੀ ਨਹੀਂ ਹਟਦੇ ਜੀ। ਕੀਤੀ ਹੈ ਇਹ, ਉਹਦੇ ਉਹਦੇ ਸਾਬਤ ਨਹੀਂ ਕਰ ਸਕੇ ਜੇ ਆਏ ਸੀਗੇ ਬਈ ਗਲਤ ਹੁੰਦਾ ਤਾਂ ਆਪਾਂ ਨੂੰ ਮੁੱਦਾ ਪਾਉਂਦੇ ਕਿਸੇ ਗੱਲ 'ਚ, ਕਦੋਂ ਕਦੇ ਗੱਲ 'ਚ ਗਲਤੀ ਨਹੀਂ ਫੇਰ ਵੀ ਬਦਨਾਮ ਕਰਨਾ ਜੀ ਕਿੱਡੀ ਗੱਲ ਮਾੜੀ ਹੈ ਜੀ।
ਤੂੰ ਗੱਲ ਕੀਤੀ ਆ ਨਾ, ਵੇਖ ਜੱਗੇ, ਤੇਰੀ ਅਸੀਂ ਸਾਰੀਆਂ ਵੀਡੀਓ ਵੇਖੀਆਂ, ਉਹਨਾਂ ਦੀਆਂ ਵੀ ਸਾਰੀਆਂ ਵੀਡੀਓ ਵੇਹਣੇ ਆ, ਪਰ ਅਸੀਂ ਇਹੀ ਮੁੱਦਾ ਲੈ ਕੇ ਆਏ ਆ ਵੀ ਭਾਵੇਂ ਤਾਂ ਤੂੰ ਗਲਤ ਸੀ ਤੇ ਭਾਵੇਂ ਉਹ ਗਲਤ ਸੀ ਤੇ ਭਾਵੇਂ ਤੂੰ ਸਹੀ ਆ ਤੇ ਭਾਵੇਂ ਉਹ ਸਹੀ ਆ, ਵੀ ਇਹ ਰੌਲਾ ਨਿਬੇੜੋ ਅੱਜ ਤੋਂ ਬਾਅਦ ਇਸ ਟੌਪਿਕ ਤੇ ਤੂੰ ਕੋਈ ਵੀਡੀਓ ਨਹੀਂ ਪਾਉਣੀ ਤੇ ਨਾ ਹੀ ਵੀਰੇ ਤੁਸੀਂ ਕੋਈ ਵੀਡੀਓ ਪਾਉਣੀ ਆ,
ਹਾਂਜੀ ਹਾਂਜੀ ਹਾਂ ਹਾਂਜੀ, ਨਹੀਂ, ਮੇਰੀ ਨਹੀਂ ਹੁੰਦੀ ਜੀ।
ਹਾਂਜੀ, ਵੈਸੇ ਵੀਰੇ ਮੈਂ ਇਹੋ ਜਿਹੀ ਵੀਡੀਓ ਮੈਂ ਕਦੇ ਨਹੀਂ ਪਾਈ, ਆਪਾਂ ਐਵੇਂ ਆਖ ਗਏ, ਸਿੱਧਾ ਗੱਲਾਂ।
ਕਿਉਂਕਿ ਇਹ ਮਸਲਾ। ਹਾਂ, ਤੇ ਜੇ ਤੂੰ ਵੀਰੇ ਵੇਖ, ਜਿਹੜਾ ਕੋਈ ਗਲਤ ਵੀਡੀਓ ਪਾਉਂਦਾ ਤੂੰ ਉਹਦਾ ਸਾਥ ਨਹੀਂ ਦੇਣਾ, ਤੂੰ ਪ੍ਰਮੋਟ ਨਹੀਂ ਕਰਨਾ, ਭਾਵੇਂ ਤੇਰੀ ਰਿਸ਼ਤੇਦਾਰ ਹੋਵੇ ਕੋਈ, ਮੈਂ ਤੈਨੂੰ ਇਹ ਵੀ ਦੱਸਦਾ, ਤੇ ਭਾਵੇਂ ਬਾਈ ਤੁਸੀਂ ਆ।
ਨਹੀਂ ਨਹੀਂ ਨਹੀਂ, ਆਪਾਂ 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 ਖਿਲਾਫ ਆਏ ਵੀ ਜਿਹਦੇ ਨਾਲ ਆਪ ਆਪ ਪਰਿਵਾਰ ਵਾਲੇ
ਸਹੀ ਗੱਲ ਆ ਵੀਰੇ, ਇਹ ਤਾਂ ਹੈ।
ਵੇਖੋ,
ਆ।
ਨਹੀਂ ਵੀਰੇ, ਆਪਾਂ ਇਹੋ ਜਿਹੀ ਵੀਡੀਓ ਪਾਉਂਦੇ ਨਹੀਂ ਕਿ ਲੋਕਾਂ ਨੂੰ ਆਪਣੇ ਤੇ ਸ਼ਰਮ ਆਵੇ, ਸਿੱਧੀ ਗੱਲ ਆ ਆਪਣੀ।
ਹਾਂ, ਸ਼ਰਮਿੰਦਗੀ ਦੇ ਵਿੱਚ ਜਿਉਣ ਨਾਲੋਂ ਨਾ
ਆ ਵੀ ਆਪਦੇ ਗਾਂ ਬੱਚੇ ਆ, ਕਿਉਂਕਿ ਬੱਚਿਆਂ ਨੇ ਵੀ ਜ਼ਿੰਦਗੀ ਵੇਖਣੀ ਹੈ, ਮਾਂ ਪਿਓ ਦੇ ਸਿਰ ਤੇ ਬੱਚਿਆਂ ਨੂੰ ਉਹ ਹੁਣ ਸਿੱਖਣਾ ਵਾ,
ਜੇ ਬੱਚਿਆਂ ਦੀ ਧੌਣ ਨੀਵੀਂ ਕਰਤੀ ਫਿਰ ਫਾਇਦਾ ਕੀ ਹੈ ਇਹਦਾ ਜਿਉਣ?
ਵੇਖ ਬਾਈ, ਉਹੀ ਮੈਂ ਜੱਗੇ ਤੈਨੂੰ ਕੀ ਕਹਿਣਾ ਵੀ ਅੱਜ ਤੂੰ ਮਾੜਾ ਕਰਮ ਕਰੇਗਾ ਨਾ ਤੇ
ਹਾਂ,
ਉਹ ਬੱਚਿਆਂ ਮੂਹਰੇ ਹੀ ਆਉਣਾ।
ਉਹ ਬੱਚਿਆਂ ਦੇ ਮੂਹਰੇ ਵੀ ਆਉਣਾ, ਤੇ ਕੱਲ ਨੂੰ ਉਹ ਚੀਜ਼ ਦਾ ਬੱਚਿਆਂ ਨੂੰ ਮਿਹਣਾ ਮਿਲਣਾ ਜ਼ਿੰਦਗੀ ਦੇ ਵਿੱਚ।
ਆਉਣਾ ਆਉਣਾ ਜੀ। ਮੈਂ ਨਾ ਸਹੀ ਗੱਲ ਹੈ ਜੀ, ਸਹੀ ਗੱਲ।
ਤੇਰੇ ਮਾਂ ਪਿਓ ਐਵੇਂ ਕਰਦੇ ਸੀ।
ਤੇ ਜੇ ਚੰਗਾ ਕਰੇਗਾ ਤਾਂ ਸਾਰੀ ਉਮਰ, ਹਾਂ
ਨਹੀਂ ਨਹੀਂ ਜੀ, ਇਹ ਜਿਹਾ ਵਾਹਿਗੁਰੂ ਆਪਾਂ ਕਹਿੰਦੇ ਹਾਂ ਵਾਹਿਗੁਰੂ ਗਲਤ ਨਾ ਹੋਵੇ, ਬਾਬਾ ਸੱਚੇ ਪਾਤਸ਼ਾਹ ਜੋ ਹੋਵੇ ਹੱਥ ਜੋ ਸਹੀ ਹੋਵੇ।
ਚੰਗਾ ਕਰੇਗਾ ਨਾ, ਕੱਲ ਨੂੰ ਇਹਨਾਂ ਦੀ ਸਪੋਰਟ ਕਰੂ ਦੁਨੀਆ, ਠੀਕ ਆ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਤੈਨੂੰ ਮੈਂ ਇਹੀ ਗੱਲ ਕਹਿਣਾ ਵੀ ਫਾਲਤੂ ਕਮੈਂਟਾਂ ਦੇ ਜਵਾਬ ਦੇਗਾ, ਜਿੰਨਾ ਵੱਧ ਜਵਾਬ ਦੇਗਾ ਲੜਾਈ ਵਧੂਗੀ, ਕਿਸੇ ਦਾ ਜਵਾਬ ਨਹੀਂ ਦੇਣਾ।
ਨਹੀਂ ਨਹੀਂ, ਹੁਣ ਆਪਾਂ ਜਵਾਬ ਦੇਣਾ ਹੀ ਨਹੀਂ ਕਿਸੇ ਦਾ।
ਅਗਲਾ ਵੇਖ, ਅਗਲਾ ਮੱਥਾ ਮਾਰ ਕੇ ਆਪੇ ਹਟ ਜਾਊਗਾ।
ਠੀਕ ਹੈ ਜੀ।
ਜੇ ਕੋਈ ਫਿਰ ਵੀ ਦੇਖ, ਇਹ ਹੁੰਦਾ ਦਿਮਾਗੀ, ਮੰਨ ਲਓ ਕਿਸੇ ਦਿਮਾਗੀ ਤੌਰ ਤੇ ਬੰਦੇ ਦਾ ਕਿੰਨਾ ਕੁ ਬੰਦਾ ਹੈਗਾ ਸਿਹਤਮੰਦ, ਜੇ ਕੋਈ ਦਿਮਾਗੀ ਤੌਰ ਤੇ ਬਿਮਾਰ ਆ ਨਾ, ਉਹਨੂੰ ਕਰੀ ਜਾਣ ਦੇ ਕਮੈਂਟ, ਜਿਹੜਾ ਕੋਈ ਕਰਦਾ ਕਰੀ ਜਾਣ ਦੇ।
ਹਾਂ, ਸਹੀ ਗੱਲ ਹੈ ਜੀ।
ਅਸੀਂ ਤਾਂ ਨਾ ਤਾਂ ਬਾਈ ਰੰਧਾਵੇ ਦੇ ਖਿਲਾਫ ਆ, ਨਾ ਸੋਢੀ ਦੇ ਖਿਲਾਫ ਆ, ਠੀਕ ਆ, ਤੇ ਨਾ ਹੀ ਤੇਰੇ ਖਿਲਾਫ ਆ। ਅਸੀਂ ਸਿਰਫ ਇਹ ਗੱਲ ਕਹਿਣੇ ਆ ਬਾਈ, ਇਹ ਮੁੱਦਾ ਇੱਥੇ ਖਤਮ ਕਰ ਦਿਓ ਤੇ ਇਦੋਂ ਵੱਧ ਇਹਦਾ ਖਲਾਰਾ ਨਹੀਂ ਪੈਣਾ ਚਾਹੀਦਾ।
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਆ,
ਤੈਨੂੰ ਕੋਈ ਬੰਦਾ ਕਵੇ ਵੀ ਮੇਰੇ ਨਾਲ ਚੱਲ ਆਪਾਂ ਆਹ ਕਰਨਾ, ਕੋਈ ਹੋਰ ਕਵੇ ਨਹੀਂ ਯਾਰ ਆਹ ਤਰੀਕੇ ਨਾਲ ਆਹ ਕਰ ਦਈਏ, ਭੜਕਾਉਣ ਵਾਲੇ ਬਾਹਲੇ ਹੁੰਦੇ ਆ, ਤੇ ਜਦੋਂ ਮੁੱਦਾ ਭਟਕ ਗਿਆ ਨਾ ਉਦੋਂ ਖੜਨ ਵਾਲੇ ਥੋੜੇ ਹੋਣਗੇ, ਭਾਵੇਂ ਬਾਈ ਤੁਹਾਡੇ ਨਾਲ ਤੇ ਭਾਵੇਂ ਬਾਈ ਜੱਗੇ ਨਾਲ। ਤੇ ਅਸੀਂ ਤਾਂ ਸਿਰਫ ਇੰਨਾ ਕਹਿਣਾ ਵੀ ਇਹਨੂੰ ਖਤਮ ਕਰ ਦਿਓ, ਨਹੀਂ ਤਾਂ ਇਸ ਤੋਂ ਬਾਅਦ ਫਿਰ ਸਾਨੂੰ ਇਹਦੇ ਉੱਤੇ ਐਕਸ਼ਨ ਭਰਾਵਾਂ ਨੂੰ ਇਕੱਠੇ ਕਰਕੇ ਲੈਣਾ ਪਊਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਸਮਾਜ ਦੇ ਵਿੱਚ ਇੱਕ ਇਹ ਜਿਹੜੀ ਆ ਬਦਨਾਮੀ ਜ਼ਿਆਦਾ ਹੋਵੇ, ਕਿਉਂਕਿ ਜਿਹੜਾ ਅਸੀਂ ਤੁਹਾਡੇ ਨਾਲ ਆ, ਜੇ ਕੋਈ ਗਲਤ ਵੀਡੀਓ ਹੈ ਕਿਸੇ ਦੀ, ਕੋਈ ਨੰਗੇਜਪੁਣਾ ਕਰਦਾ, ਸਾਨੂੰ ਵੀ ਬੁਲਾ ਲਓ, ਅਸੀਂ ਵੀ ਉਹਦੇ ਖਿਲਾਫ ਬੋਲਾਂ, ਪਰ ਉਹਦੇ ਕੋਲੇ ਜਾ ਕੇ ਬੋਲਾਂਗੇ, ਉਹਦੀ ਵੀਡੀਓ ਵਾਇਰਲ ਕਰਕੇ ਉਹਨੂੰ ਮਸ਼ਹੂਰ ਨਹੀਂ ਕਰਨਾ ਆਪਾਂ।
ਸਹੀ ਗੱਲ ਆ, ਸਹੀ ਗੱਲ।
ਠੀਕ ਆ ਜੱਗੇ ਬਾਈ? ਅੱਜ ਤੋਂ ਬਾਅਦ ਤੂੰ ਜਵਾਬ ਨਹੀਂ ਦੇਣਾ, ਤੂੰ ਲਾਈਵ ਹੋ ਕੇ ਗਾਲ ਨਹੀਂ ਕੱਢਣੀ।
ਨਹੀਂ ਨਹੀਂ, ਨਹੀਂ ਦਿੰਦੇ। ਠੀਕ ਹੈ ਜੀ,
ਜੇ ਕੋਈ ਕਹਿ, ਸਿਆਣੇ ਕਹਿੰਦੇ ਹੁੰਦੇ ਆ ਨਾ, ਮੇਰੇ ਬਾਪ ਨੇ ਮੈਨੂੰ ਗੱਲ ਸਮਝਾਈ ਆ, ਪੁੱਤ ਇੱਕ ਵਾਰੀ ਕੋਈ ਗਾਲ ਕੱਢ ਦੇ ਨਾ, ਗਾਲ ਲੈ ਕੇ ਘਰੇ ਆ ਜੀ, ਉਹਦੇ ਵਿੱਚ ਪਤਾ ਨਹੀਂ ਕਿੱਡੀ ਕੁ ਵੱਡੀ ਬਲਾ, ਕਿੱਡਾ ਕੁ ਵੱਡਾ ਨੁਕਸਾਨ ਟਲ ਗਿਆ ਆਪਣਾ, ਠੀਕ ਆ?
ਠੀਕ ਹੈ। ਹਾਂ, ਸਹੀ ਗੱਲ।
ਉਵੇਂ ਬਾਈ ਜੱਗੇ ਤੂੰ ਆਪਦੇ ਕੰਮ ਵੱਲ ਧਿਆਨ ਦੇ, ਤੇ ਹੋ ਸਕੇ ਗਾਂਹ ਭਵਿੱਖ ਦੇ ਵਿੱਚ ਤੂੰ ਸਾਡੇ ਨਾਲ ਜਾਂ ਰੰਧਾਵੇ ਹੋਰਾਂ ਨਾਲ ਜਾਂ ਸੋਢੀ ਹੋਰਾਂ ਨਾਲ ਜਾਂ ਹੋਰ ਮੁੱਦੇ, ਜਿਵੇਂ ਇੱਕ ਮੁੰਡਾ ਮੋਗੇ ਵਾਲਾ ਉਦੋਂ ਵੀ ਵਿੱਚ ਕਹਿੰਦੇ ਭੁੱਲ ਗਏ ਸੀ ਬਾਈ, ਤੂੰ ਵੀ ਇਹ ਚੀਜ਼ਾਂ ਬੰਦ ਕਰ ਦੇ। ਹਾਂ, ਜਿਹੜੀ ਕੁਛ ਚੰਗੀਆਂ ਵੀ ਆ, ਵੇਖ ਬਾਈ, ਬੋਲਣਾ ਸਮਾਜ ਦੇ ਵਿੱਚ ਪਤਾ ਗੱਲ ਕੀ ਆ ਬਾਈ, ਕਿਸੇ ਨਾ ਕਿਸੇ ਨੂੰ ਬੋਲਣਾ ਪੈਂਦਾ ਵੀ ਹੁੰਦਾ, ਪਰ ਤਰੀਕਾ ਹੁੰਦਾ ਇੱਕ ਰਾਹ, ਇੱਕ ਜਿਹੜਾ ਤੁਸੀਂ ਰਾਹ ਚੁਣਿਆ ਨਾ ਬਾਈ, ਬਸ ਰਾਹ ਬਦਲ ਲਓ, ਕੰਮ ਤੁਹਾਡੇ ਮਾੜੇ ਨਹੀਂ, ਕੰਮ ਤੁਹਾਡੇ ਸਾਰਿਆਂ ਦੇ ਚੰਗੇ ਆ।
ਬਾਹਰ ਰਾਹ ਬਸ ਚੁਣਿਆ ਆਪਾਂ ਨਾ, ਉਹਨਾਂ ਨੂੰ ਕਹਿ ਦਿਓ ਜੀ ਬਾ ਉਹਨਾਂ ਦਾ ਨਾ ਆਵੇ ਕੋਈ, ਠੀਕ
ਇੱਕ ਹਾਂ ਨਹੀਂ ਉਹ ਬਾਈ, ਜੇ ਤੁਸੀਂ
ਉਹ ਵੀ ਆਪਾਂ ਇਹ ਨਹੀਂ ਕਹਿੰਦੇ ਉਹ ਮਾੜੇ ਕਰਦੇ ਕਰਕੇ ਹਾਂ ਮਾੜੇ
ਆ? ਆਪਣੇ ਵੱਲੋਂ ਆ ਗਿਆ ਫੇਰ ਕਹਿ ਦਿਓ ਜੀ।
ਜੇ ਬਾਈ ਰੰਧਾਵਾ ਮੈਨੂੰ, ਮੈਂ ਕਹਿਣਾ ਜੇ ਬਾਈ ਰੰਧਾਵਾ ਮੈਨੂੰ ਛੋਟਾ ਭਰਾ ਮੰਨਦਾ, ਜੇ ਬਾਈ ਸੋਢੀ ਮੈਨੂੰ ਛੋਟਾ ਭਰਾ ਮੰਨਦਾ, ਤਾਂ ਇਹ ਚੀਜ਼ਾਂ ਇੱਥੇ ਬਾਈ ਬੰਦ ਕਰ ਦਿਓ।
ਮੈਨੂੰ ਛੇੜਦੇ ਆ ਤਾਂ ਫੇਰ ਕਰਦਾ ਜੀ ਮੈਂ ਉਹਨਾਂ ਨਾਲ।
ਅਸੀਂ ਤੁਹਾਡੇ ਭਰਾ, ਅਸੀਂ ਨਾ ਤਾਂ ਧਮਕਾਉਣ ਵਿੱਚ ਵਿਸ਼ਵਾਸ ਰੱਖਦੇ ਹਾਂ, ਨਾ ਲੜਾਈ ਵਿੱਚ ਵਿਸ਼ਵਾਸ ਰੱਖਦੇ ਹਾਂ। ਅਸੀਂ ਸਿਰਫ ਇਹ ਚਾਹੁੰਦੇ ਹਾਂ ਵੀ ਰਲ ਮਿਲ ਕੇ ਰਹੋ ਤੇ ਜਿਹੜੀਆਂ ਬੁਲੰਦੀਆਂ ਨਾ, ਤੁਹਾਡੇ ਵਿੱਚ ਵੀ ਕਲਾ, ਜੱਗੇ ਵਿੱਚ ਵੀ ਕਲਾ, ਚਾਹੇ ਮੇਰੇ ਵਿੱਚ ਵੀ ਕਲਾ, ਇਹ ਕਲਾ ਨੂੰ ਨਿਖਾਰੋ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕੁਝ ਵਧੀਆ ਕੰਮ ਕਰੋ ਤੇ ਇਹ ਬਦਨਾਮੀ ਦਾ ਜਿਹੜਾ ਮੱਥੇ ਤੇ ਕਲੰਕ ਨਾ ਲਾਓ।
ਨਾ ਸਹੀ ਗੱਲ ਆ।
ਕਿਸੇ ਦੀ ਯਾਦ ਨਹੀਂ ਪਰਖਣੀ, ਨਾ ਤੂੰ ਕਹਿਣਾ ਜੱਟ ਜਟੌੜ, ਨਾ ਉਹ ਕਹਿਣਾ ਮੰਨ ਲਓ ਚੂੜੇ।
ਨਹੀਂ ਨਹੀਂ ਜੀ, ਆਪਾਂ ਤਾਂ ਕਹਿੰਦੇ ਨਹੀਂ ਆਪ।
ਇਹ ਚੀਜ਼ਾਂ ਦਾ, ਇਹ ਚੀਜ਼ਾਂ ਨਿੱਕੀਆਂ, ਠੀਕ ਆ, ਇਹ ਚੀਜ਼ਾਂ
ਹਾਂਜੀ,
ਕੁਛ ਨਹੀਂ ਕਿਸੇ ਦਾ ਜਨਤਾ ਪੜਦਾ ਹੀ ਆਪਾਂ ਬਣਾਈਆਂ ਮਾਲਕ ਨੇ।
ਨਿੱਕੀਆਂ, ਇਹ ਸੋਚ, ਇਹ ਇਹ ਸੋਚ ਆ, ਕਿਉਂਕਿ ਬੰਦਾ ਜਦੋਂ ਆਉਂਦਾ ਨਾ, ਬੰਦਾ ਬਿਨਾਂ ਕੱਪੜਿਆਂ ਤੋਂ ਆਉਂਦਾ ਤੇ ਕੋਈ ਬੰਦੇ ਦਾ ਉਦੋਂ ਧਰਮ ਨਹੀਂ ਹੁੰਦਾ, ਠੀਕ ਆ।
ਹਾਂ, ਸਹੀ ਗੱਲ।
ਉਸ ਤੋਂ ਬਾਅਦ ਬੰਦਾ ਜਿਹੜੇ ਘਰ 'ਚ ਜਨਮ ਲੈਂਦਾ ਉਹਨੂੰ ਸਿਖਾਇਆ ਜਾਂਦਾ ਵੀ ਆਪਣਾ ਇਹ ਇਤਿਹਾਸ, ਆਪਣਾ ਇਹ ਧਰਮ ਆ, ਉਸ ਤਰ੍ਹਾਂ।
ਸਹੀ ਗੱਲ ਹੈ ਜੀ। ਇਹ ਧਰਮ, ਹਾਂ ਹਾਂ, ਜਿਵੇਂ ਮਾਂ ਪਿਓ ਸਿਖਾਉਂਦਾ।
ਤੇ ਬਈ ਵੈਸੇ ਇਹ ਸਭ ਵਿੱਚ ਇੱਕ ਜਾਨ ਹੁੰਦੀ ਆ, ਇਹਨਾਂ ਚੀਜ਼ਾਂ ਪਿੱਛੇ ਲੜਨ ਦਾ ਫਾਇਦਾ ਨਹੀਂ। ਜੇ ਬਚਾਉਣਾ, ਸਮਾਜ ਦੀ ਸੇਵਾ ਕਰਨੀ ਆ, ਆਪਦੇ ਸਮਾਜ ਦੇ ਵਿੱਚ ਨਸ਼ੇ ਦੇ ਖਿਲਾਫ ਬੋਲੋ, ਜਿਹੜਾ ਚਿੱਟਾ ਜਿਹਦੇ ਨਾਲ ਮਤਲਬ ਜ਼ਿਆਦਾ ਇਹ ਜਿਹੜਾ ਵੱਡਾ ਨੁਕਸਾਨ ਹੁੰਦਾ, ਮਾਵਾਂ ਦੇ ਪੁੱਤ ਜਾਂਦੇ ਆ, ਉਹਦੇ ਖਿਲਾਫ ਬੋਲੋ। ਜਾਂ ਜਿਹੜਾ ਧੱਕਾ ਗਰੀਬਾਂ ਨਾਲ ਹੋ ਰਿਹਾ, ਜਾਂ ਮਤਲਬ ਜਿਹੜਾ ਇਹ ਮੰਨ ਲਓ ਸਰਕਾਰਾਂ ਆਪਣੇ ਨਾਲ ਗਲਤ ਕਰਦੀਆਂ, ਜਿਵੇਂ ਪਰਾਲੀ ਦਾ ਮਸਲਾ ਹੋ ਗਿਆ, ਜਾਂ ਮਤਲਬ ਆਪਣਾ ਕਿਸੇ ਮੰਨ ਲਓ ਗਰੀਬ ਦੇ ਨਾਂ ਤੇ ਕੋਠਾ ਆਈ ਹੈ, ਗਰਾਂਟਾ ਖਾ ਗਿਆ ਕੋਈ ਸਰਪੰਚ, ਜਾਂ ਕਿਸੇ ਵੀ ਤਰ੍ਹਾਂ ਦੇ ਮਸਲੇ ਜਿਹੜੇ ਹਾਂ ਜਿਨ੍ਹਾਂ ਤੇ ਬੋਲਣ ਵਾਲਾ ਉਹਨਾਂ ਤੇ ਬੋਲੋ, ਨਾ ਕਿ ਬਾਈ ਇਹ ਚੀਜ਼ਾਂ ਕਰੋ।
ਸਹੀ ਗੱਲ ਹੈ। ਕੋਈ ਕਣਕ ਖਾਈ ਜਾਂਦਾ।
ਤੇ ਇੰਨਾ ਕਹਿ ਕੇ ਬਾਈ ਮੈਂ ਤੁਹਾਡੇ ਤੋਂ ਜੇ ਕੋਈ ਗਲਤ ਬੋਲਿਆ ਹੋਵਾਂ ਬਾਈ ਜੱਗੇ ਤੇਰੇ ਤੋਂ ਵੀ ਤੇ ਬਾਈ ਤੁਹਾਡੇ ਤੋਂ ਵੀ
ਨਹੀਂ ਨਹੀਂ ਵੀਰੇ, ਨਹੀਂ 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 ਯਾਰ,
ਨਹੀਂ ਨਹੀਂ, ਬਹੁਤ ਵਧੀਆ ਬੋਲਿਆ ਵੀਰੇ ਤੁਸੀਂ,
ਮਾਫੀ ਦਾ ਪਾਤਰ ਆ, ਤੇ ਭਰਾ ਬਣ ਕੇ ਇਹ ਜਿਹੜਾ ਮਸਲਾ ਨਾ ਇੱਥੇ ਖਤਮ ਹੋਣਾ ਚਾਹੀਦਾ।
ਕਿਉਂਕਿ ਵੀਰੇ ਆਪਾਂ ਜਿਹੋ ਜਿਹੀਆਂ ਵੀਡੀਓ ਪਾਉਂਦੇ ਨਾ, ਉਹੋ ਜਿਹੀਆਂ ਤਾਂ ਬੱਚੇ ਵੀ ਸਿੱਖ ਇਹੋ ਜਿਹੀ ਲੈਂਦੇ ਆਪਣੇ।
ਧੰਨਵਾਦ। ਹਾਂ ਲੈ ਵੀ ਜੱਗੇ, ਅੱਗੇ ਤੋਂ ਬਾਈ ਇਹੋ ਜਿਹੀ ਵੀਡੀਓ ਨਹੀਂ ਬਣੀ
ਨਹੀਂ ਨਹੀਂ ਵੀਰੇ ਯਾਰ, ਉਹਨਾਂ ਦਾ ਬਸ ਤੂੰ ਕਹਤਾ ਨਾ ਬਾ।
ਕਹਿਤਾ ਬਸ ਕਹਿਤਾ।
ਹਾਂ, ਜਿਵੇਂ ਆਪਾਂ।